ਕਿਸਾਨ ਭਰਾਵੋ, ਅੱਜ ਦੀ ਇਹ ਵੀਡੀਓ ਕਾਰਪੋਰੇਟਾਂ ਬਾਰੇ। ਜਦੋਂ ਤੱਕ ਲੋਕ ਉਹਨਾਂ ਦੇ ਪ੍ਰੋਡਕਟ ਪਿੱਛੇ ਲੜਦੇ ਨੇ, ਇਹ ਚੰਗਾ ਇਹ ਚੰਗਾ, ਉਦੋਂ ਤੱਕ ਤਾਂ ਠੀਕ ਆ, ਪਰ ਜਦੋਂ ਲੋਕ ਰਿਵਿਊ ਦੇਣ ਲੱਗ ਜਾਂਦੇ ਨੇ ਵੀ ਇਹਦਾ ਨਤੀਜਾ ਨਹੀਂ ਮਿਲਿਆ, ਇਹ ਵਧੀਆ ਨਹੀਂ, ਸੋ ਫਿਰ ਉਹ ਧਮਕੀਆਂ ਦਿੰਦੇ ਨੇ ਲੀਗਲ ਨੋਟਿਸ ਦੀਆਂ ਜਾਂ ਹੋਰ ਤਰ੍ਹਾਂ ਦੇ ਡਰਾਬੇ। ਸੋ ਬਾਈ, ਕਿਸਾਨਾਂ ਦੀ ਕਿਸਾਨੀ ਤੇ ਕੰਮ ਕਰਨ ਵਾਲਾ ਪ੍ਰਗਟ ਸਿੰਘ, ਜਿਹਦਾ ਪੇਜ ਵੀ ਚੱਲਦਾ ਫੇਸਬੁੱਕ, ਇੰਸਟਾਗ੍ਰਾਮ ਤੇ YouTube ਤੇ ਕ੍ਰੌਪ ਇਨਫੋਰਮੇਸ਼ਨ ਦੇ ਨਾਮ ਤੇ, ਸੋ ਉਹਨੇ ਇੱਕ ਕਿਸਾਨ ਭਰਾ ਦਾ ਰਿਵਿਊ ਪਾਇਆ। ਉਹਨੇ ਕਿਸਾਨ ਭਰਾ ਨੇ corteva ਦੀ ਗਲੀਲੀਓ ਵੇ ਕੀਤੀ ਸੀ। ਉਹ ਕਹਿੰਦਾ ਵੀ ਭਾਈ ਇਹ ਹਲਦੀ ਰੋਗ ਜਿਹੜਾ ਡੋਡੀ ਰੋਗ ਆ, ਮੈਨੂੰ ਨਤੀਜਾ ਨਹੀਂ ਮਿਲਿਆ। ਸੋ corteva ਦਾ ਜਿਹੜਾ ਪੰਜਾਬ ਸਰਕਲ ਦਾ ਹੈੱਡ ਆ, ਉਹ ਪ੍ਰਗਟ ਸਿੰਘ ਨੂੰ ਫੋਨ ਕਰਕੇ ਇਹ ਪੁੱਛਦਾ ਵੀ ਤੂੰ ਕਿਹਦੀ ਪਰਮਿਸ਼ਨ ਨਾਲ ਕੰਪਨੀ ਦਾ ਨਾਮ ਮੈਂਸ਼ਨ ਕੀਤਾ? ਕਹਿੰਦਾ ਕਿਸਾਨ ਕੋਰਟ ਜਾਂਦਾ, ਖੇਤੀਬਾੜੀ ਵਿਭਾਗ ਹੈਗਾ ਇਹ ਚੀਜ਼ਾਂ ਨੂੰ ਦੇਖਣ ਨੂੰ ਜਾਂ ਹੋਰ ਕੁਝ ਕਰਦਾ। ਬਾਈ ਤੁਹਾਨੂੰ ਪੁੱਛੀਏ corteva ਵਾਲਿਓ, ਜਦੋਂ ਤੁਸੀਂ ਬੜੇ ਬੜੇ ਫਲੈਕਸ ਲਾਉਂਦੇ ਹੋ, ਫੇਸਬੁੱਕ, ਇੰਸਟਾਗ੍ਰਾਮ ਹੋਰ ਮ, ਚੈਨਲਾਂ ਤੇ ਸਪਾਂਸਰ ਕਰਕੇ ਐਡਾਂ ਚਲਾਉਂਦੇ ਹੋ, ਸੋ ਥੋ- ਖੋਖਲੇ ਦਾਅਵੇ ਕਰਦੇ ਹੋ, ਫਿਰ ਜਦੋਂ ਨਤੀਜਾ ਨਹੀਂ ਆਉਂਦਾ ਫਿਰ ਤਾਂ ਬਾਈ ਸੋਸ਼ਲ ਮੀਡੀਆ ਤੇ ਅਗਲਾ ਪਿੱਟੂਗਾ ਹੀ ਜਿੰਨਾ ਕੁਛ ਹੈਗਾ, ਫਿਰ ਕੋਰਟ ਜਾਵੇ, ਫਿਰ ਫਿਰ ਤੁਸੀਂ ਸਾਨੂੰ ਕਹਿੰਦੇ ਹੋ ਕੋਰਟ ਜਾਓ। ਠੀਕ ਆ, ਖੇਤੀਬਾੜੀ ਵਰਗੇ ਵਿਭਾਗ ਸੁੱਤੇ ਪਏ ਨੇ, ਤਾਂ ਹੀ ਤਾਂ ਕਿਸਾਨਾਂ ਨਾਲ ਇਹ ਕੁਛ ਹੁੰਦਾ। ਸੋ ਬਾਈ ਇਹ ਕਾਰਪੋਰੇਟ ਨੇ, ਮੈਂ ਪਿਛਲੇ ਸਾਲ ਪੰਜ ਸਤੰਬਰ corteva ਦੀ ਗਲੀਲੀਓ ਵੇ ਕੀਤੀ ਸੀ ਆਪਣੇ ਝੋਨੇ ਤੇ, ਸੋ ਪੰਜ ਕਿੱਲਿਆਂ ਤੇ ਦੋ ਲੀਟਰ ਦੀਆਂ ਬੋਤਲਾਂ, ਇੱਕ ਇੱਕ ਲੀਟਰ ਦੀਆਂ ਦੋ ਬੋਤਲਾਂ ਕੀਤੀਆਂ ਸੀ, ਮੈਨੂੰ ਕੋਈ ਖਾਸ ਨਤੀਜਾ ਨਹੀਂ ਤਾਂ ਮਿਲਿਆ। ਸੋ ਇਸ ਬਾਰੇ ਮੈਂ ਆਪਣੇ ਵਿਚਾਰ ਮੇਰੇ ਇੱਕ ਦੋਸਤ ਨਾਲ ਵੀ ਹੋਏ, ਉਹਨੇ ਵੀ ਇਹ ਦਵਾਈ ਵਰਤੀ ਸੀ, ਉਹਨੇ ਵੀ ਕੋਈ ਜ਼ਿਆਦਾ ਵਧੀਆ ਰਿਵਿਊ ਨਹੀਂ ਦਿੱਤਾ। ਸੋ ਇਸ ਵਾਰ ਅਸੀਂ ਦੋਹਾਂ ਨੇ ਉਹ ਦਵਾਈ ਵਰਤੀ ਨਹੀਂ। ਸੋ ਇਹ ਤਾਂ ਹੈਗੀਆਂ ਸੱਚਾਈਆਂ ਬਾਈ, ਫੇਰ ਤੁਸੀਂ ਟੱਪਦੇ ਹੋ ਜਦੋਂ ਅਸੀਂ ਸੱਚ ਬੋਲਦੇ ਹਾਂ। ਸੋ ਆਪਾਂ ਖੜੇ ਹਾਂ ਪ੍ਰਗਟ ਸਿੰਘ ਦੇ ਨਾਲ। ਸੋ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਾਰਪੋਰੇਟਾਂ ਦੇ ਨਕੇਲ ਪੈ ਸਕੇ।